ਅੱਜ ਅਸੀਂ ਜੰਡਿਆਲਾ ਸ਼ਹਿਰ ਦੇ ਵਿੱਚ ਇੱਕ 11 ਕੇਵੀ ਫੀਡਰ ਦਾ ਨਵਾਂ ਉਦਘਾਟਨ ਕੀਤਾ ਹੈ। ਮੈਂ ਤੁਹਾਨੂੰ ਜਾਣਕਾਰੀ ਦੀ ਦੱਸ ਦਿਆਂ ਕਿ ਪਹਿਲਾਂ ਜੰਡਿਆਲਾ ਗੁਰੂ ਨੂੰ, ਜਿਹੜੀ ਸ਼ਹਿਰ ਨੂੰ ਬਿਜਲੀ ਦੀ ਸਪਲਾਈ ਹੁੰਦੀ ਹੈ, ਇਹਦੇ ਵਾਸਤੇ ਸਾਡੇ ਕੋਲ ਚਾਰ ਫੀਡਰ ਸੀਗੇ, ਸਿਟੀ 1, ਸਿਟੀ 2, ਸਿਟੀ 3 ਤੇ ਇੱਕ MES feeder. ਇਹਦੇ ਵਿੱਚੋਂ ਜਿਹੜੇ ਦੋ ਫੀਡਰ ਸੀਗੇ ਸਾਡੇ, 1 ਤੇ 2, ਇਹ ਜਿਹੜੇ ਆ ਇਹ ਓਵਰਲੋਡ ਹੋ ਗਏ ਸੀਗੇ। ਇੱਕ ਤੇ ਜਿਹੜਾ 5.56 MVA ਤੇ ਚੱਲ ਰਿਹਾ ਸੀਗਾ, ਦੂਜਾ 7.02 ਤੇ ਚੱਲ ਰਿਹਾ ਸੀਗਾ, ਜਿਹਦੇ ਕਰਕੇ ਓਵਰਲੋਡ ਹੋਣ ਕਰਕੇ, ਫੀਡਰ ਓਵਰਲੋਡ ਹੋਣ ਕਰਕੇ ਬਿਜਲੀ ਦੀ ਸਪਲਾਈ ਪ੍ਰਭਾਵਿਤ ਹੁੰਦੀ ਸੀਗੀ। ਸੋ ਅਸੀਂ ਇੱਕ ਨਵਾਂ ਫੀਡਰ ਜਿਹੜਾ 11 kVA ਦਾ ਜਿਹੜਾ ਆ, ਉਹ ਅਸੀਂ 132 ਸਬ ਸਟੇਸ਼ਨ ਤੋਂ ਖਿੱਚਿਆ ਔਰ ਇਹਦੇ ਨਵੇਂ ਫੀਡਰ ਦਾ ਨਾਂ ਅਸੀਂ ਸ਼ਹੀਦ ਊਧਮ ਸਿੰਘ ਕੈਟਾਗਰੀ 1 ਫੇਜ਼ ਜਿਹੜਾ ਫੀਡਰ ਆ, ਇਹਦਾ ਨਾਮ ਰੱਖਿਆ। ਇਹ 3.02 ਦਾ, 3.08 ਜਿਹੜਾ MVA ਦਾ ਨਵਾਂ ਫੀਡਰ ਆ। ਇਹਦੇ ਨਾਲ ਫਾਇਦਾ ਇਹ ਹੋਏਗਾ ਕਿ ਜਿੱਥੇ ਚਾਰ ਫੀਡਰਾਂ ਤੋਂ ਬਿਜਲੀ ਜੰਡਿਆਲਾ ਸ਼ਹਿਰ ਨੂੰ ਸਪਲਾਈ ਹੁੰਦੀ ਸੀਗੀ, ਹੁਣ ਪੰਜ ਫੀਡਰਾਂ ਤੋਂ ਹੋਊਗੀ ਔਰ ਦੋ ਫੀਡਰ ਜਿਹੜੇ ਸਾਡੇ ਓਵਰਲੋਡ ਸੀਗੇ, ਇਹ ਵੀ ਅੰਡਰਲੋਡ ਹੋ ਜਾਣਗੇ। ਸੋ ਇਹਦੇ ਵਾਸਤੇ ਅਸੀਂ ਇੱਕ ਖਾਸ ਗੱਲ ਜਿਹੜੀ ਆ ਉਹ ਇਹ ਕੀਤੀ ਆ ਕਿ ਪਹਿਲਾਂ ਜਿਹੜੇ ਫੀਡਰ ਚੱਲਦੇ ਸੀਗੇ, ਉਹ ਕੰਡਕਟਰ ਤੇ ਸੀਗੇ। ਤੁਸੀਂ ਦੇਖਦੇ ਹੋਵੋਗੇ ਤਾਰਾਂ ਜਿਹੜੇ ਦੂਜੇ ਐਲੂਮੀਨੀਅਮ ਦੀਆਂ, ਲੋਹੇ ਦੀਆਂ, ਉਹਦੇ ਚ ਸੀਗਾ। ਹੁਣ ਇਹ ਜਿਹੜਾ ਨਵਾਂ ਫੀਡਰ ਖਿੱਚਿਆ, ਇਹਦੇ ਵਿੱਚ ਅਸੀਂ 150 mm ਦਾ ਕੇਬਲ ਪਾਈ ਆ, ਮੋਟੀ ਕੇਬਲ ਪਾਈ ਆ, ਜਿਹਦੇ ਨਾਲ ਜਦੋਂ ਮੌਸਮ ਖਰਾਬ ਹੁੰਦਾ ਹੈ, ਹਨੇਰੀ ਆਉਂਦੀ ਆ ਜਾਂ ਬਾਰਿਸ਼ ਆਉਂਦੀ ਆ, ਤੇ ਉਹਦੇ ਨਾਲ ਪਹਿਲਾਂ ਜਿਹੜਾ ਕੰਡਕਟਰ ਸੀਗਾ, ਉਹਦੇ ਉੱਤੇ ਕੁਝ ਨਾ ਕੁਝ ਚੀਜ਼ ਡਿੱਗ ਜਾਂਦੀ ਸੀਗੀ, ਉਹ ਖਰਾਬ ਹੋ ਜਾਂਦੇ ਸੀਗੇ। ਸੋ ਹੁਣ ਅਸੀਂ 150 mm ਦੀ ਕੇਬਲ ਪਾ ਕੇ ਇਹਨੂੰ 132 ਸਬ ਸਟੇਸ਼ਨ ਤੋਂ ਜਿਹੜਾ ਖਿੱਚਿਆ ਹੈ। ਔਰ ਮੌਸਮ ਦੇ ਨਾਲ ਜਿਹੜੀ ਬੱਤੀ ਬੰਦ ਹੁੰਦੀ ਸੀਗੀ, ਉਹ ਵੀ ਜੰਡਿਆਲਾ ਗੁਰੂ ਦੇ ਵਿੱਚ ਹੁਣ ਤੋਂ ਬਾਅਦ ਕੋਈ ਜਿਹੜੀ ਪ੍ਰੋਬਲਮ ਆ, ਉਹ ਨਹੀਂ ਆਊਗੀ। ਇਹ ਬੜੀ ਇੱਕ ਵੱਡੀ ਜਿਹੜੀ ਕੰਟਰੀਬਿਊਸ਼ਨ ਆ ਜੰਡਿਆਲਾ ਇਲਾਕੇ ਦੇ ਲੋਕਾਂ ਦੀ ਸੇਵਾ ਦੇ ਵਿੱਚ ਕਿ ਜਿੱਥੇ ਵੀ ਅੱਗੇ ਵੀ ਬਿਜਲੀ ਦਾ ਕੋਈ ਜ਼ਿਆਦਾ ਇਸ਼ੂ ਨਹੀਂ ਸੀਗਾ, ਪਰ ਕਦੀ ਕਦਾਈ ਜਦੋਂ ਮੌਸਮ ਖਰਾਬ ਹੁੰਦਾ ਸੀਗਾ, ਉਦੋਂ ਇਹ ਤਬਦੀਲੀ ਜਿਹੜੀ ਆ, ਸਪਲਾਈ ਪ੍ਰਭਾਵਿਤ ਹੁੰਦੀ ਸੀਗੀ, ਉਹ ਵੀ ਜਿਹੜੀ ਆ ਉਹ ਖਤਮ ਹੋ ਜੂਗੀ। ਇਸ ਤੋਂ ਇਲਾਵਾ ਅਸੀਂ ਹੁਣ ਤੱਕ ਜੰਡਿਆਲਾ ਗੁਰੂ ਦੇ ਵਿੱਚ ਬਿਜਲੀ ਵਿਭਾਗ ਨਾਲ ਸੰਬੰਧਿਤ 150 ਕਰੋੜ ਰੁਪਏ ਦੇ ਜਿਹੜੇ ਕੰਮ ਆ, ਉਹ ਕਰਵਾ ਚੁੱਕੇ ਆ ਬਿਜਲੀ ਦੇ ਨਾਲ ਸੰਬੰਧਿਤ। ਇਹ ਜਿਹੜਾ ਨਵਾਂ ਫੀਡਰ ਖਿੱਚਿਆ ਅੱਜ, ਇਹਦੇ ਤੇ ਵੀ 34 ਲੱਖ ਤੇ 24 ਹਜ਼ਾਰ ਰੁਪਇਆ ਜਿਹੜਾ ਆ ਉਹ ਖਰਚਾ ਆ। ਇਸ ਤੋਂ ਇਲਾਵਾ ਸਾਡਾ ਇੱਕ ਜਿਹੜਾ 132 ਵਾਲਾ ਗ੍ਰਿਡ ਸੀਗਾ, ਇਹਨੂੰ ਵੀ ਅਸੀਂ 220 ਕੇਵੀਏ ਜਿਹੜਾ ਆ ਉਹ ਕੀਤਾ ਔਰ ਇਹਦੇ ਉੱਤੇ ਵੀ 42 ਕਰੋੜ ਰੁਪਇਆ ਜਿਹੜਾ ਖਰਚਾ ਆ ਚੁੱਕਿਆ ਹੈ। ਨਵੇਂ ਪਿੰਡ ਵਾਲਾ ਵੀ 132 ਕੇਵੀਏ ਤੋਂ ਅਸੀਂ ਉਹਨੂੰ ਵੀ ਜਿਹੜਾ ਆ ਉਹ 220 ਕੇਵੀਏ ਕਰ ਰਹੇ ਆ। ਸੋ ਉਹਦੇ ਉੱਤੇ ਵੀ ਸਾਡਾ 32 ਕਰੋੜ ਰੁਪਇਆ ਜਿਹੜਾ ਆ ਉਹ ਖਰਚ ਆਉਣਾ ਹੈ। ਜੇ ਆਪਾਂ ਬਿਜਲੀ ਸਪਲਾਈ ਦੀ ਗੱਲ ਕਰ ਲਈਏ, ਜਿਹੜੇ ਫ੍ਰੀ ਬਿੱਲ ਆਪਾਂ ਕੀਤੇ ਨੇ, ਇਹਦੇ ਵਿੱਚ ਪੂਰੇ ਜੰਡਿਆਲਾ ਗੁਰੂ ਹਲਕੇ ਦੇ ਵਿੱਚ ਜਿਹੜੇ ਨੇ ਉਹ ਸਾਡੇ ਕੋਲ 62,000 ਤੇ 661 ਜਿਹੜੇ ਨੇ ਉਹ ਕਨੈਕਸ਼ਨ ਨੇ ਬਿਜਲੀ ਦੇ, ਡੋਮੈਸਟਿਕ ਕਨੈਕਸ਼ਨ ਨੇ ਜਿਹੜੇ, ਜਿਹਦੇ ਵਿੱਚੋਂ 58,000 ਤੇ 990 ਘਰਾਂ ਦਾ ਬਿਜਲੀ ਦਾ ਬਿੱਲ ਜਿਹੜਾ ਆ ਉਹ ਜ਼ੀਰੋ ਆ ਰਿਹਾ। ਪਰਸੈਂਟੇਜ ਵਾਈਜ਼ ਦੇਖੀਏ ਤੇ 94.14, 94.14% ਲੋਕਾਂ ਦਾ ਬਿਜਲੀ ਦਾ ਬਿੱਲ ਜੰਡਿਆਲੇ ਹਲਕੇ ਦੇ ਵਿੱਚ ਜਿਹੜਾ ਆ ਉਹ ਫ੍ਰੀ ਆ। ਇੱਕ ਮਹੀਨੇ ਦੀ ਜੇ ਬਿਜਲੀ ਫ੍ਰੀ ਦੀ ਗੱਲ ਕਰੀਏ ਤੇ 14 ਕਰੋੜ 15 ਲੱਖ ਦੀ ਬਿਜਲੀ ਫ੍ਰੀ ਜਿਹੜੀ ਆ, ਜੰਡਿਆਲਾ ਹਲਕੇ ਦੀ ਮੈਂ ਗੱਲ ਕਰ ਰਿਹਾ, ਇੱਥੇ ਜਾਂਦੀ ਆ। ਔਰ ਹੁਣ ਤੱਕ ਜਿਹੜਾ ਆ ਲਗਭਗ ਪਿਛਲੇ 3.75 ਸਾਲ ਦੇ ਵਿੱਚ 600 ਕਰੋੜ ਰੁਪਏ ਦੀ ਬਿਜਲੀ ਜਿਹੜੀ ਆ ਕੱਲੀ ਜੰਡਿਆਲੇ ਹਲਕੇ ਨੂੰ ਫ੍ਰੀ ਦਿੱਤੀ ਜਿਹੜੀ ਜਾ ਚੁੱਕੀ ਆ। ਸੋ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਬਿਜਲੀ ਵਿਭਾਗ ਜਿਹੜਾ ਆ ਪੰਜਾਬ ਦਾ ਉਹ ਬਿਹਤਰੀਨ ਕੰਮ ਕਰ ਰਿਹਾ ਔਰ 600 ਯੂਨਿਟ ਬਿਜਲੀ ਫ੍ਰੀ, ਨਵੇਂ ਗ੍ਰਿਡ ਬਣਾਏ ਜਾ ਰਹੇ ਨੇ, ਨਵੇਂ ਫੀਡਰ ਖਿੱਚੇ ਜਾ ਰਹੇ ਨੇ ਔਰ ਕਿਸਾਨਾਂ ਨੂੰ ਵੀ ਜਿਹੜੀ ਆ ਉਹ ਵਾਧੂ ਬਿਜਲੀ ਦਿਨ ਵੇਲੇ ਸਪਲਾਈ ਕੀਤੀ ਜਾ ਰਹੀ ਹੈ। ਸੋ ਅੱਜ ਦੇ ਇਸ ਮੁਬਾਰਕ ਮੌਕੇ ਤੇ ਮੈਂ ਜੰਡਿਆਲਾ ਵਾਸੀਆਂ ਨੂੰ, ਬਿਜਲੀ ਵਿਭਾਗ ਦੇ ਅਧਿਕਾਰੀਆਂ ਨੂੰ, ਕਰਮਚਾਰੀਆਂ ਨੂੰ ਲੱਖ ਲੱਖ ਵਧਾਈ ਦਿੰਦਾ ਕਿ ਉਹਨਾਂ ਦੀ ਮਿਹਨਤ ਦੇ ਨਾਲ ਇਹ ਜਿਹੜਾ ਕੰਮ ਆ ਉਹ ਸੰਭਵ ਹੋ ਪਾਇਆ। ਪਰਮਾਤਮਾ ਦੇ ਅੱਗੇ ਅਰਦਾਸ ਬੇਨਤੀ ਆ ਕਿ ਇਵੇਂ ਹੀ ਬਲ ਤੇ ਬੁੱਧੀ ਬਖਸ਼ਦੇ ਰਹਿਣ ਤੇ ਅਸੀਂ ਆਪਣਾ ਕੰਮ ਜਿਹੜਾ ਆ, ਲੋਕ ਹਿੱਤ ਦੇ ਕੰਮ ਆਪਣੇ ਜਾਰੀ ਰੱਖੀਏ।
ਸਰ, ਲੋਕਾਂ ਨੂੰ ਕਿਹੜੀ ਕਿਹੜੀ ਮੁਸ਼ਕਲਾਂ ਤੋਂ ਨਹੀਂ ਨਿਜਾਤ ਪਾਈ ਜਾਊਗੀ ਨਾ ਇਸ ਸਕੀਮ ਦੇ ਤਹਿਤ?
ਦੇਖੋ, ਮੈਂ ਤੁਹਾਨੂੰ ਦੱਸਿਆ ਹੈ ਕਿ ਇਹ ਦੋ ਸਾਡੇ ਪਹਿਲਾਂ ਚਾਰ ਫੀਡਰ ਸੀਗੇ ਜੰਡਿਆਲੇ ਦੇ ਵਿੱਚ ਚੱਲਦੇ ਸੀਗੇ, ਸਿਟੀ 1, ਸਿਟੀ 2, ਸਿਟੀ 3 ਤੇ MES feeder. ਹੁਣ ਸਾਡੇ ਕੋਲ ਪੰਜ ਹੋ ਗਏ, ਦੋ ਸਾਡੇ ਕੋਲ ਓਵਰਲੋਡ ਹੋ ਗਏ ਸੀਗੇ। ਸਾਡੀ ਜ਼ਿੰਮੇਵਾਰੀ ਬਣਦੀ ਸੀਗੀ ਕਿ ਜੇ ਦੋ ਫੀਡਰ ਸਾਡੇ ਓਵਰਲੋਡ ਹੋਏ ਨੇ ਤੇ ਅਸੀਂ ਇਹਨਾਂ ਨੂੰ ਅੰਡਰਲੋਡ ਕਰੀਏ। ਸੋ 3.08 ਦਾ ਨਵਾਂ ਇਹ ਜਿਹੜਾ ਫੀਡਰ ਖਿੱਚ ਕੇ ਤੇ ਇਹ ਲੋਕਾਂ ਨੂੰ ਰਾਹਤ ਦਿੱਤੀ ਗਈ ਆ ਔਰ ਇਹਦਾ ਨਾਮ ਹੀ ਅਸੀਂ ਫੀਡਰ ਦਾ ਨਾਮ ਸ਼ਹੀਦ ਊਧਮ ਸਿੰਘ ਫੀਡਰ ਦੇ ਨਾਮ ਤੇ ਜਿਹੜਾ ਆ ਉਹ ਰੱਖਿਆ। ਔਰ ਜੰਡਿਆਲਾ ਸ਼ਹਿਰ ਦੇ ਵਿੱਚ ਜਿਹੜੀ ਮੌਸਮ ਦੇ ਨਾਲ ਜਾਂ ਹਨੇਰੀ ਜਾਂ ਜ਼ਿਆਦੀ ਹਨੇਰੀ ਜਾਂ ਬਾਰਿਸ਼ ਆਉਣ ਦੇ ਨਾਲ ਜਿਹੜੀ ਬਿਜਲੀ ਸਪਲਾਈ ਪ੍ਰਭਾਵਿਤ ਹੁੰਦੀ ਸੀਗੀ, ਇਹ ਹੁਣ ਪ੍ਰਭਾਵਿਤ ਨਹੀਂ ਹੋਊਗੀ। ਲੋਕਾਂ ਨੂੰ ਨਿਰਵਿਘਨ 24/7 ਜਿਹੜੀ ਆ ਉਹ ਬਿਜਲੀ ਮਿਲੇਗੀ।
ਸਰ, ਜਿਸ ਤਰ੍ਹਾਂ ਤਾਰਾਂ ਦਾ ਜਾਲ ਵਿਛਿਆ ਹੋਇਆ ਸ਼ਹਿਰ ਦੇ ਵਿੱਚ, ਉਹਦੇ ਵਾਸਤੇ ਕੀ ਕਰਦੇ ਸਰ?
ਦੇਖੋ, ਅਸੀਂ ਕਾਫੀ ਕੁਝ ਉਹਦੇ ਵਿੱਚ ਠੀਕ ਕਰ ਲਿਆ ਹੈ। ਕੁਝ ਜਿਹੜੇ ਤਾਰਾਂ ਨੇ ਉਹ ਬਿਜਲੀ ਵਿਭਾਗ ਦੀਆਂ ਕੱਟ ਨੇ ਤੇ ਕਿ ਉਹ ਜਿਹੜੇ ਹੈਗੇ ਨੇ ਪ੍ਰਾਈਵੇਟ ਜਿਹੜੇ ਕੇਬਲ ਜਿਹੜੀਆਂ ਨੈਟਵਰਕਿੰਗ ਆ ਉਹਨਾਂ ਰਾਹੀਂ ਨੇ, ਉਹਨਾਂ ਨੂੰ ਵੀ ਅਸੀਂ ਮਤਲਬ ਕਿਹਾ ਹੋਇਆ ਹੈ ਕਿ ਆਪਣਾ ਪ੍ਰਬੰਧ ਜਿਹੜਾ ਕਰੋ। ਐਕਸੀਅਨ ਸਾਹਿਬ ਜਿਹੜੇ ਵੀ ਜਿਹੜੇ ਬੰਦੇ ਹੈਗੇ ਨੇ, ਉਹਨਾਂ ਤੇ ਵੀ ਉਹਨਾਂ ਨੂੰ ਕਿਹਾ ਕਿ ਤੇ ਉਹ ਜਿਹੜੀਆਂ ਤਾਰਾਂ ਰਿਮੂਵ ਕਰਵਾ।